ਦੌਲਤ ਦਾ ਹੰਕਾਰ, ਕੋਠੀਆਂ ਕਾਰਾਂ ਦਾ ਹੰਕਾਰ, ਰੁਤਬਿਆਂ ਦਾ ਹੰਕਾਰ ਨਾ ਕਰ। ਗਰੀਬ ਨੂੰ ਦੇਖ ਕੇ ਨਾ ਹੱਸ, ਕਿਉਂਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਭਗਤ ਕਬੀਰ ਜੀ ਫਰਮਾਉਂਦੇ ਨੇ, ਕਬੀਰ ਗਰਬ ਨਾ ਕੀਜੀਐ, ਰੰਕ ਨਾ ਹੱਸੀਐ ਕੋਏ, ਅਜੋ ਸੋ ਨਾਉ ਸਮੁੰਦ ਮਹਿ, ਕਿਆ ਜਾਣੂ ਕਿਆ ਹੋਏ। ਹਜੇ ਤਾਂ ਕਹਿੰਦੇ ਤੇਰੀ ਬੇੜੀ ਸਮੁੰਦਰ ਦੇ ਵਿੱਚ ਹੀ ਹੈ। ਉਹ ਅਕਾਲ ਪੁਰਖ ਕੰਗਾਲਾਂ ਨੂੰ ਬਾਦਸ਼ਾਹ, ਬਾਦਸ਼ਾਹ ਨੂੰ ਕੰਗਾਲ ਕਰ ਦਿੰਦਾ ਹੈ। O man, don't proud of wealth. Don't laugh at the poor. Your lifeboat is still out at sea. Who knows what happens? ਕੁਛ ਨਹੀਂ ਪਤਾ ਲੱਗਣਾ ਕੀ ਹੋਣਾ ਹੈ।